ਆ ਬੈਠੇ ਆ ਨੰਬਰਦਾਰ ਸਾਹਿਬ ਤਾਂ। ਹੋਰ ਜੀ ਨੰਬਰਦਾਰ ਸਾਹਿਬ, ਕਿਵੇਂ ਹੋ?
ਠੀਕ ਆ, ਠੀਕ ਆ, ਵਧੀਆ, ਤੂੰ
ਕਰ ਲਿਆ ਫਿਰ ਵੀ ਯਾਰ?
ਹਾਂ, ਹੋ ਗਿਆ ਬੀਜ ਵਗੈਰਾ।
ਹੋ ਗਏ ਵਿਹਲੇ ਫਿਰ ਹੈਂ?
ਹੋਰ।
ਚਲੋ ਹੁਣ ਫਿਰ ਬਸ।
ਹੁਣ ਫਿਰ ਦੇਖਦੇ ਆ, ਕਿਤੇ ਜਾਂਦੇ ਆ ਕੋਈ ਤੀਰਥ ਤੇ ਨਹਾਉਣ ਨੂਣ ਨੂੰ ਲਾਇਆ ਮੈਂ ਕਿਸੇ ਮਹੀਨਾ ਮਹੀਨਾ ਵੀਹ ਦਿਨ।
ਅੱਛਾ, ਪੁੰਨ ਖੱਟਣ ਜਾਂਦੇ ਹੋ?
ਹੋਰ ਘੁੰਮਿਆ ਘੁੰਮਿਆ ਆਵਾਂਗੇ, ਹੁਣ ਤਾਂ ਹਰੂੰ ਤਾਂ ਟਾਈਮ ਨਹੀਂ ਲੱਗਦਾ।
ਹਾਂ, ਠੀਕ ਹੈ ਭਾਈ, ਠੀਕ ਹੈ।
ਹੈ ਹੋਰ।
ਤੀਰਥਾਂ ਤੇ ਜਾਇਓ, ਘੁੰਮਣ, ਸੇਵਾ ਕਰਿਓ।
ਹੋਰ।
ਜਿੱਥੇ ਅਸਲ ਹੱਕ ਬਣਦਾ ਤੁਹਾਡਾ ਜਾਣ ਦਾ, ਉੱਥੇ ਤਾਂ ਤੁਹਾਨੂੰ ਲੋੜ ਨਹੀਂ ਜਾਣ ਦੀ।
ਹੂੰ ਓਏ ਹੱਕ ਕਿੱਥੇ ਬਣਦਾ ਹੈ ਹੁਣ, ਹੋਰ ਹੱਕ ਕਿੱਥੇ ਹੈਗਾ?
ਹਾਂ, ਹੱਕ ਤਾਂ ਤੈਨੂੰ ਮੈਂ ਦੱਸ ਦਿੰਦਾ, ਕੱਲ ਦੀ ਖਬਰ ਹੀ ਹੈ।
ਤੂੰ ਤਾਂ ਉਹੀ ਮਰੀ ਜਾਂਦਾ ਰਹਿਣਾ।
ਤੂੰ ਲਾ ਲਾ ਪਚੱਤਰ ਸਾਲ ਦਾ ਬਜ਼ੁਰਗ ਹੈ, ਪਤਾ ਹੈ ਕਿਸੇ ਬਾਰੇ ਕੋਈ?
ਹਾਂ,
ਸਮਾਜ 'ਚ ਰਹਿੰਦੇ ਹੋ, ਕੋਈ ਪਤਾ ਹੈ ਦੁਨੀਆਦਾਰੀ ਦਾ?
ਉਹ ਦੁਨੀਆਦਾਰੀ ਕਿਹੜੀ ਹੈ, ਉਹੀ ਮਾਰ ਮਾਰੀ ਜਾਂਦਾ ਰਹਿੰਦਾ ਟੱਪਲ ਯਾਰ।
ਪਚੱਤਰ ਸਾਲ ਦਾ ਬਜ਼ੁਰਗ ਹੈ ਡੱਲੇਵਾਲ ਸਾਹਿਬ, ਤੇ ਕੈਂਸਰ ਦਾ ਮਰੀਜ਼ ਹੈ, ਠੀਕ ਹੈ?
ਹੂੰ ਅੱਛਾ। ਅੱਛਾ। ਹੂੰ।
ਆਪਣੇ ਲੋਕਾਂ ਵਾਸਤੇ ਮਰਨ ਵਰਤ ਤੇ ਬੈਠਣ ਜਾ ਰਿਹਾ ਸੀਗਾ ਤੇ ਰਾਤ ਢਾਈ ਵਜੇ ਪਤਾ ਪੁਲਿਸ ਨੇ ਕਿਵੇਂ ਚੱਕਿਆ?
ਅੱਛਾ। ਹੂੰ ਹੂੰ
ਜਿਵੇਂ ਪਹਿਲਾਂ ਨਹੀਂ, ਮਤਲਬ ਉੱਨੀ ਸੌ ਚੁਰਾਸੀ ਦੇ ਦੌਰ ਦੇ ਵਿੱਚ ਪਿੰਡ ਨੂੰ ਘੇਰਾ ਪਾ ਕੇ ਪੁਲਿਸ ਚੱਕਦੀ ਹੁੰਦੀ ਸੀ, ਇਸ ਤਰ੍ਹਾਂ ਤੰਬੂ ਦੇ ਵਿੱਚੋਂ ਚੱਕ ਕੇ ਲੈ ਗਏ।
ਹੂੰ ਅੱਛਾ।
ਪੱਗ ਵੀ ਨਹੀਂ ਮਿਲਿਆ ਪੂਰੀ ਬੰਨਣ ਦਿੱਤੀ।
ਅੱਛਾ।
ਤੇ ਤੁਸੀਂ ਉੱਥੇ ਨਾ ਜਾਇਓ, ਤੀਰਥ ਤੇ ਜਾਇਓ। ਮੈਂ ਇਹ ਨਹੀਂ ਕਹਿੰਦਾ ਵੀ ਤੀਰਥ ਤੇ ਜਾਣਾ ਮਾੜਾ, ਪਰ ਆਪਣੇ ਵਾਸਤੇ ਸਭ ਤੋਂ ਪਹਿਲਾਂ ਕੀ ਜ਼ਰੂਰੀ ਹੈ?
ਹੋਰ
ਘਰ-ਬਾਰ ਜ਼ਰੂਰੀ ਹੈ।
ਨਹਾ ਧੋ ਕੇ ਹੁਣ ਵਿਹਲੇ ਹੋਏ ਆ ਯਾਰ, ਹੁਣ ਘੁਮਾ ਘਾਮਾਂਗੇ ਕਿਤੇ।
ਤੀਰਥ ਵੀ
ਧਰਨਿਆਂ ਤੇ ਵੀ ਕੀ ਹੈ, ਪਹਿਲਾਂ ਪਹਿਲਾਂ ਉਹ ਹਿੱਕ ਚ ਮਾਰਦੇ ਨੇ ਗੋਲੀ, ਮੁੜ ਕੇ ਕੌਣ ਪੁੱਛਦਾ ਹੈਗਾ? ਪਹਿਲਾਂ ਵਾਲੇ ਤਾਂ ਲੈ ਲਿਆ ਉਹ।
ਆਹੋ ਭਾਈ, ਠੀਕ ਹੈ ਗੱਲ।
ਹੈਂ ਉਹ ਕੱਲੇ ਕੱਲੇ ਜਵਾਕ ਕਿੰਨੇ ਮਰਵਾਤੇ।
ਅਸਲ ਵਿੱਚ ਅਸਲ ਵਿੱਚ ਤੇਰੇ ਸਾਰੇ ਨਹੀਂ ਹੈਗਾ ਬਾਈ, ਇਹ ਜਿਹੜੇ ਚਿੱਕੜਾ ਮਚੌਧਰੀ ਨੇ ਨਾ, ਜਿਨ੍ਹਾਂ ਕੋਲੇ ਤੀਹ ਤੀਹ ਚਾਲੀ ਚਾਲੀ ਕਿੱਲੇ ਬਣਦੇ ਆ, ਪਹਿਲਾਂ ਵੀ ਸਾਲ ਦੋ ਸਾਲ ਤੂੰ ਲਾ ਲਾ ਕਿਸਾਨ ਬੈਠੇ ਰਹੇ ਨੇ ਧਰਨੇ ਤੇ, ਇੱਕ ਨਹੀਂ ਗਿਆ। ਇਹ ਤੁਹਾਡੇ ਵਰਗਿਆਂ ਦੇ ਕਾਰਨ ਹੀ ਜਿਹੜਾ ਮਤਲਬ ਫਿੱਕ ਪੈਂਦੀ ਹੈ।
ਕਿਵੇਂ ਲਾ ਲਾ
ਜੇ ਕਿਤੇ ਹੁਣ ਏਕਾ ਹੋ ਜੇ ਕਿਤੇ ਦਾ, ਪਹਿਲ ਦੇ ਆਧਾਰ ਤੇ ਤੁਸੀਂ ਪਿੰਡ ਦੇ ਵਿੱਚੋਂ ਜਾਣਾ ਸੀਗਾ ਵੀ ਨਹੀਂ ਭਾਈ, ਸਾਡੇ ਕੋਲ ਸੰਦ ਨੇੜੇ ਆ ਸਾਰੇ, ਅਸੀਂ ਮੂਹਰੇ ਲੱਗਦੇ ਆ ਤੇ ਚੱਲੋ।
ਉਹੀ ਮਾਰੀ ਜਾਣਾ ਤੂੰ ਤਾਂ ਯਾਰ।
ਆਪੇ ਹੀ ਮਰੀ ਜਾਂਦੇ ਰਹਿੰਦੇ ਆ ਭਾਈ।
ਤੇ ਹੋਰ ਹੁਣ ਆਏ ਹੁਣ ਕਿੱਥੇ ਜਾਈਦਾ ਹੈਗਾ, ਭੈਣ ਦਾ ਹਿੱਕ ਚ ਮਾਰਦੇ ਆ ਗੋਲੀ, ਉਹ ਮੁੜ ਕੇ ਕੋਈ ਬਾਤ ਨਹੀਂ ਪੁੱਛਦਾ।
ਹੂੰ ਪੁੱਛਦਾ ਕਿਉਂ ਨਹੀਂ?
ਹੈਂ
ਅੱਜ ਦੇ ਇਹ ਇਹ ਹੁਣੀ ਲੱਗਦਾ ਗੁਰਮੇਲ ਸਿਆਂ, ਉਦੋਂ ਬਾਅਦ ਪਛਤਾਵਾਂਗੇ। ਪੰਜਾਬ ਦਾ ਖਤਮ ਕਰਤਾ।
ਜੋ ਪਛਤਾਵਾਂਗੇ ਦੇਖੀ ਜਾਊ, ਅੱਜ ਦੀ ਘੜੀ ਤਾਂ ਹੁਣ ਨਾ ਐ ਤਾਂ ਨਾ ਮਰ ਗਏ।
ਸੋਨੂੰ ਇਹ ਜਿਹੜਾ ਜਿਹੜਾ ਗਮਾਨ ਹੋ ਰਿਹਾ ਨਾ ਵੀ ਘੱਟੋ ਘੱਟ ਚਾਲੀ ਕਿੱਲੇ ਬਣਦੇ ਆਪਾਂ ਨੂੰ ਕੀ ਹੁੰਦਾ ਹੈ, ਇਹ ਚਾਲੀਆਂ ਵਾਲਿਆਂ ਨੂੰ ਮਾਰ ਪਹਿਲਾਂ ਚ ਬਣੀ ਆ।
ਹੋਰ ਹੁਣ
ਸਾਡੇ ਵਰਗੇ ਤਾਂ ਲਫੰਡਰੂ ਜਿਹੜੇ ਹੈਗੇ ਆ, ਹੁਣ ਵੀ ਅਸੀਂ ਤਾਂ ਉਹੇ ਜਿਹੇ ਆ, ਬਾਅਦ ਚ ਵੀ ਅਸੀਂ ਤਾਂ ਉਹੇ ਜਿਹੇ ਰਹਿਣਾ।
ਫਿਰ ਦੇਖੀ ਜਾਊ ਭਰਾਵਾ, ਫਿਰ ਹੁਣ ਐ ਤਾਂ ਨਹੀਂ ਮਰਨਾ।
ਹਾਂ,
ਹੂੰ
ਮਰਨਾ ਤੁਹਾਨੂੰ ਕੌਣ ਕਹਿੰਦਾ ਹੈ? ਆਪਦੇ ਹੱਕਾਂ ਵਾਸਤੇ ਜਾ ਕੇ ਤਾਂ ਬੈਠ ਹੀ ਸਕਦੇ ਹੋ।
ਹੱਕ ਮਿਲੀ ਜਾਂਦੇ ਨੇ, ਆਪਣੀ ਫਸਲ ਪਹਿਲੇ ਹਲੇ ਤੁਲ ਜਾਂਦੀ ਹੈ।
ਹਾਂ, ਐਤਕੀ ਕਿੰਨਾ ਤੇ ਵਧੀਆ ਤੁਲੀ ਹੈ ਦੇਖ।
ਹੈਂ ਆਪਣੀ ਤਾਂ ਇਤਕੀ ਵਧੀਆ ਤੁਲੀ ਜਾਂਦੀ ਹੈ, ਘਰੋਂ ਆ ਘਰੋਂ ਆ ਕੇ ਲੈ ਜਾਂਦੇ ਨੇ।
ਕਾਇ ਦਿਨ ਮੰਡੀ ਤੇ ਮੰਡੀ 'ਚ ਬੈਠਾ ਜੀ।
ਸੌ ਸਾਡਾ ਤਾਂ ਚੱਲਦਾ ਸੌਖੇ ਬੰਦਿਆਂ ਦਾ ਤਾਂ।
ਅੱਛਾ, ਠੀਕ ਹੈ ਗੱਲ।
ਹਾਂ, ਇਹ ਛੋਟਾ ਕਿਸਾਨ ਨਹੀਂ ਦੁਖੀ ਹੁੰਦਾ, ਵੱਡਿਆਂ ਦਾ ਸਾਡਾ ਤਾਂ ਚੱਲਦਾ ਹੈ।
ਆਹ ਵੀ ਗੱਲ ਭਾਈ ਤੇਰੀ ਠੀਕ ਹੈ, ਪਰ ਉਹ ਇੰਨਾ ਕੁ ਤਾਂ ਮਾੜਾ ਹੈ ਸਮਾਜ ਦੇ ਵਿੱਚ ਤੁਸੀਂ ਸੋਧੀ ਰੱਖੋ ਵੀ ਜਿਹੜਾ ਪੰਜਾਬ ਆਪਣਾ ਉਹ ਖਤਮ ਹੋ ਰਿਹਾ ਇਸ ਟਾਈਮ।
ਹੈਂ ਸਾਡਾ ਉਹ ਤਾਂ ਠੀਕ ਹੈ ਤੇਰੀ ਗੱਲ, ਪਰ ਫਸਲਾਂ ਫੁਸਲਾਂ ਵਾਲੇ ਸਾਨੂੰ ਵੱਡਿਆਂ ਨੂੰ ਨਹੀਂ ਫਰਕ ਪੈਂਦਾ, ਸਾਡੇ ਤਾਂ ਆਪਦੇ ਸੈਲਣ ਵਾਲੇ ਫੋਨ ਕਰਦੇ ਨੇ ਵੀ ਭਈ ਆ ਜਾ, ਦਾਣੇ ਲਾ ਜਾ, ਚਾਰ ਛਿੱਲੜ ਫੜ ਕੇ ਲੈ ਜਾ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹੈ।
ਪੀਸਿਆ ਤਾਂ ਛੋਟਾ ਕਿਸਾਨ ਜਾਂਦਾ ਹੈ।
ਛੋਟਾ ਕਿਸਾਨ ਪੀਸਿਆ ਜਾਂਦਾ, ਹੁਣ ਸਾਨੂੰ ਤਾਂ ਕੀ ਫਰਕ ਪੈਂਦਾ ਹੈ?
ਹੂੰ, ਗੱਲ ਤਾਂ ਠੀਕ ਆ ਭਾਈ, ਤਾਂ ਤੁਸੀਂ ਜਾਂਦੇ ਨਹੀਂ।
ਹਾਂ।
ਹੂੰ।
ਤੁਹਾਡੇ ਵਰਗਿਆਂ ਨੂੰ ਤਾਂ ਆੜਤ ਪਾਉਣ ਨੂੰ ਸੌ ਨੂੰ ਲਿਜਾਣਾ ਪੈਂਦਾ ਨਾਲ ਜ਼ਿੰਮੇਵਾਰੀ ਦੇ।
ਹੂੰ।
ਸਾਨੂੰ ਆਪ ਸੇਠ ਕਹਿੰਦੇ ਨੇ ਵੀ ਸਾਡੇ ਨਾਲ ਪਾ।
ਸਾਡੇ ਨਾਲ ਆੜਤ ਪਾ।
ਹੈ।
ਗੱਲ ਤਾਂ ਠੀਕ ਹੈ।
ਕਿੰਨਾ ਫਰਕ ਹੈ ਗੱਲ ਦਾ।
ਹੂੰ।
ਠੀਕ ਹੈ ਨਾ?
ਨਹੀਂ, ਗੱਲ ਤਾਂ ਤੇਰੀ ਠੀਕ ਹੈ, ਪਰ ਜਦੋਂ ਵਾਰ ਪਈ ਹੁਣ ਫਿਰ ਉਦੋਂ ਪੁੱਛਾਂਗੇ, ਹੁਣ ਤਾਂ ਤੈਨੂੰ ਕੀ ਪੁੱਛਣਾ।
ਹਾਂ। ਉਦੋਂ ਦੇਖੀ ਜਾਊ ਫਿਰ ਭਰਾਵਾ।
ਉਦੋਂ ਰੜਾਟ ਵੀ ਸਭ ਤੋਂ ਵੱਧ ਪੈਂਦਾ ਹੈ।
ਰੜਾਟ ਤਾਂ ਫਿਰ ਹੁਣ ਪੈਣੀ ਹੈ, ਸੌਖੇ ਬੰਦੇ ਨੇ ਦੇਖਿਆ ਹੀ ਦੇਖੀ ਨਹੀਂ, ਜਦੋਂ ਰੜਾਟ ਪਊ ਦੇਖੀ ਜਾਊ।
ਹਾਂ। ਹਾਂ।
ਹੁਣ ਪਹਿਲੀ ਤਾਂ ਨਾ ਰਿੰਗੀ ਜੱਗੇ।
ਜਿਹੜੀ ਦੋਗਲੀ ਨੀਤੀ ਆ ਨਾ ਪੰਜਾਬ ਦੇ ਵਿੱਚ, ਆਪਣਾ ਹਿੱਕਾ ਨਹੀਂ ਜਿਹੜਾ, ਇਸੇ ਨੇ ਆਪਾਂ ਮਾਰੇ ਆ। ਬਸ ਤੁਸੀਂ ਦੇਖਦੇ ਜਾਓ, ਪੰਜ ਚਾਰ ਸਾਲ ਖੜ ਜਾਓ।
ਇੱਕ ਤਾਂ ਘਰਾਂ 'ਚ ਨਹੀਂ ਰਿਹਾ ਯਾਰ।
ਪੰਜ ਚਾਰ ਸਾਲ ਖੜ ਜਾਓ ਭਈਆ ਕੌਮ ਐ ਆਉਂਦੀ ਆ ਲੱਦੀ ਗੱਡੀ, ਟ੍ਰੇਨ ਭਰੀ ਆਉਂਦੀ ਆ ਯੂਪੀ ਚੋਂ ਤੇ ਬਿਹਾਰ ਚੋਂ।
ਹੂੰ।
ਤੂੰ ਲਾਲਾ ਸਾਹਿਬ ਵੀ ਹਾਂ।
ਉਹਨਾਂ ਬਿਨਾਂ ਵੀ ਨਹੀਂ ਸਰਦਾ, ਘਰੇ ਕੰਮਾਂ ਕਾਰਾਂ ਨੂੰ ਲਾਉਣੇ ਆ ਉਹ, ਉਹਨਾਂ ਬਿਨਾਂ ਸਰਦਾ ਨਹੀਂ। ਪੰਜਾਬ ਦਾ ਬੰਦਾ ਹੁਣ ਕੰਮ ਕਰਨ ਨੂੰ ਹਟ ਗਿਆ।
ਇਹੀ ਚੀਜ਼ ਨੇ ਤਾਂ ਮਾਰੇ ਆ ਇਹੀ ਚੀਜ਼ ਨੇ ਮਾਰੇ ਆ।
ਯੂਪੀ ਬਿਨਾਂ ਵੀ ਨਹੀਂ ਸਰਦਾ। ਹੁਣ ਜੇ ਆਪਣੇ ਪੰਜਾਬ ਦੇ ਅਹ, ਗੱਭਰੂ ਜਿਹੜੇ ਆਹ ਸਮੈਕਾਂ ਚਿੱਟੇ ਪੀ ਜਾਂਦੇ ਨੇ, ਦਿਹਾੜੀਆਂ ਦੱਪੇ ਵਾਲੇ, ਦਿਹਾੜੀ ਤਾਂ ਕਰਨੀ ਨਹੀਂ, ਚੋਰੀਆਂ ਤੇ ਲੱਕ ਨੇ।
ਹੂੰ।
ਜੇ ਉਹੀ ਬੰਦੇ ਪਿੰਡ 'ਚ ਕੰਮ ਕਰਨ, ਨਾਲੇ ਆਪਦਾ ਢਿੱਡ ਤੋਰੀ ਫੁਲਕਾ ਚੱਲੇ, ਨਾਲੇ ਯੂਪੀ ਭਈਆਂ ਦੀ ਨਾ ਲੋੜ ਪਵੇ ਆਪਾਂ ਨੂੰ।
ਠੀਕ ਹੈ।
ਹੈਂ?
ਠੀਕ ਹੈ ਗੱਲ।
ਸਾਡੇ ਵੀ ਨਾ ਸਾਰੇ ਸਾਨੂੰ ਤਾਂ ਮਜਬੂਰੀ 'ਚ ਰੱਖਣੇ ਪੈਂਦੇ ਨੇ।
ਮਜਬੂਰੀ 'ਚ ਰੱਖਣੇ ਪੈਂਦੇ ਨੇ।
ਹੈਗੇ ਤਾਂ ਅਮਰੀਕੀ ਢੱਠਿਆ ਉਹ।
ਅਮਰੀਕੀ ਢੱਠਿਆ ਕੁੰਬੜਾ ਪਿੰਡ ਨਹੀਂ ਆ, ਪਿੱਛੇ ਜੇ ਹੋ ਕੇ ਹਟਿਆ।
ਹਾਂ, ਹੋਈ ਤਾਂ ਥਾਂ ਥਾਂ ਹੀ ਜਾਂਦੀਆਂ
ਹਾਂ। ਤੁਸੀਂ ਦੇਖਦੇ ਤਾਂ ਜਾਓ ਤੁਸੀਂ।
ਹੋਈ ਤਾਂ ਥਾਂ ਥਾਂ ਹੀ।
ਚਾਰ ਚਫੇਰਿਓਂ ਘੇਰਾ ਪੈ ਚੱਲਿਆ, ਚਾਰ ਚਫੇਰਿਓਂ।
ਹੂੰ।
ਕੋਈ ਪਾਸਾ ਨਹੀਂ ਆਪਣਾ ਛੱਡਿਆ। ਭਈਆ ਨੇ ਦੱਬ ਲਿਆ, ਥਾਂ ਆਪਣੇ ਕੋਲੇ ਨਹੀਂ ਰਿਹਾ, ਹਵਾ ਆਪਣੀ ਨਹੀਂ ਰਹੀ, ਪਾਣੀ ਆਪਣਾ। ਉਹ ਬਾਈ ਲੱਖੇ ਸਿਧਾਣੇ ਹੋਰੀ ਆ, ਉਹ ਬਿਲਕਦੇ ਬਹੁਤ ਨੇ, ਪਰ ਕੋਈ ਗੌਰ ਨਹੀਂ ਕਰ ਰਿਹਾ। ਗੌਰ ਕੌਣ ਨਹੀਂ ਕਰ ਰਹੇ? ਸਾਡੇ ਵਰਗੇ ਤਾਂ ਬਥੇਰਾ ਬਿਲਕਦੇ ਆ, ਪਰ ਜਿਹੜੇ ਤੁਹਾਡੇ ਵਰਗੇ ਘੜਾਮ ਚੌਧਰੀ ਅਸਲ ਵਿੱਚ ਇਹੀ ਨਹੀਂ ਭਰਾਵਾ ਪੱਟੀ ਬੰਨਣ ਦਿੰਦੇ।
ਉਹ ਭਰਾਵਾ ਐ ਕਿੱਥੇ ਜਾਈਂਦਾ ਹੈਗਾ, ਡਰ ਲੱਗਦਾ ਭਰਾਵਾ ਸਾਨੂੰ ਤਾਂ ਸੌਖੇ ਬੰਦਿਆਂ ਨੂੰ।
ਹਾਂ।
ਛੋਟਾ ਬੰਦਾ ਤਾਂ ਐ ਵਗ ਜਾਂਦਾ ਵੀ ਤੂੰ ਘਰੇ ਵੀ ਦੁਖੀ ਆ, ਉਹ ਦੇਖੀ ਜਾਊ ਫਿਰ ਹੁਣ।
ਹੂੰ।
ਜਿਹੜਾ ਸਾਡੇ ਵਰਗਾ ਸੌ- ਜਿਹੜਾ ਸਾਡੇ ਵਰਗਾ ਸੌਖਾ ਹੈ, ਉਹ ਕਿਉਂ ਜਾਂਦਾ ਬਈ?
ਚਲੋ ਬਾਈ, ਇਹਨਾਂ ਨੂੰ ਤਾਂ- ਹਾਂ। ਆਹੋ, ਗੱਲ ਤਾਂ ਠੀਕ ਹੈ। ਹੂੰ। ਚਲੋ ਇਹਨਾਂ ਨੇ ਤਾਂ ਭਰਾਵੋ ਜਿਹੜੀ ਕਰਨੀ ਸੀ ਕਰਤੀ, ਹੁਣ ਮੇਰੇ ਵੱਲੋਂ ਇੱਕ ਛੋਟੀ ਜਿਹੀ ਅਪੀਲ ਹੈ।
ਸਾਡੇ ਵਰਗੇ ਉਹ ਮੈਥੋਂ ਨਹੀਂ ਭਰਾਵਾ ਜਾਈਦਾ ਯਾਰ।
ਹਾਂ। ਜੋ ਵੀ ਸਾਨੂੰ ਦੇਖਦੇ ਆ, ਮਾੜਾ ਮੋਟਾ ਸੁਣਦੇ ਆ, ਤੇ ਹੱਥ ਬੰਨ੍ਹ ਕੇ ਸਾਡੀ ਇਹੀ ਅਪੀਲ ਆ ਬਾਈ, ਜਿਹੜਾ ਦਿੱਲੀ ਧਰਨਾ ਲੱਗ ਰਿਹਾ ਆਪਣਾ ਖਨੌਰੀ ਬਾਰਡਰ ਦੇ ਉੱਤੇ, ਵੱਧ ਤੋਂ ਵੱਧ ਉੱਥੇ ਜਾਓ, ਸਾਥ ਦਿਓ, ਕਿਉਂਕਿ ਉਹ ਆਪਣੇ ਵਾਸਤੇ ਬੈਠੇ ਆ, ਉਹਨਾਂ ਦਾ ਕੋਈ ਨਿੱਜ ਨਹੀਂ ਹੈਗਾ। ਜੇ ਚੰਗਾ ਲੱਗਿਆ ਤਾਂ ਸਾਡੇ ਸੰਦੇਸ਼ ਨੂੰ ਅੱਗੇ ਵਾਇਰਲ ਕਰ ਦਿਓ, ਨਹੀਂ ਤੁਹਾਡੀ ਮਰਜ਼ੀ ਹੈ। ਧੰਨਵਾਦ। ਇਹਨਾਂ ਦੇ ਪਿੱਛੇ ਨਾ ਲੱਗਿਓ, ਇਹਨਾਂ ਨੇ ਕੁਝ ਨਹੀਂ ਦੇਣਾ ਆਪਾਂ ਨੂੰ।